ਕੁਲਵਿੰਦਰ, ਇੱਕ ਊਂ ਚਲਾਉਣ ਨੂੰ ਵੀ ਹਨਾ ਬੁੱਕਲ ਜਿਹੇ ਚ ਕਰਤਾ ਕੰਮ।
ਬੁੱਕਰ ਦਾ ਵੀਰੇ ਸਟੀਅਰਿੰਗ ਜੇ ਹੁਣ ਜਿੱਥੇ ਮਰਜ਼ੀ
ਮਨਪਸੰਦ ਦੀ ਬਹੁਤ ਚੀਜ਼ ਲਾਈ ਆ ਤੁਸੀਂ, ਆਹ ਜਿਹੜੇ ਬਲੇਡ ਰਿਫਟਾਂ ਦੀ ਜਗ੍ਹਾ।
ਹਾਂਜੀ ਹਾਂਜੀ, ਇਹ ਬਿਲਕੁਲ।
ਰੋਡ ਤੇ ਇਹਦਾ ਬੜਾ ਨਜ਼ਾਰਾ।
ਹਾਂ, ਇਹਦੇ ਦਾ ਟੱਕ ਜਾਂ ਤਾਂ ਵੱਧ ਪੈ ਜਾਊਗਾ।
ਹਾਂ, ਇੱਧਰ ਬਾਂਹ ਥੱਕ ਜਾਂਦੀ ਇੱਧਰ।
ਹਾਂ, ਇੱਕ ਬ੍ਰਦਰ ਆਪਣੇ ਜਿਵੇਂ ਹੁਣ ਆਪਾਂ ਨਵੀਂ ਮਸ਼ੀਨ ਹੈ, ਜੇ ਕਿਸੇ ਬੰਦੇ ਨੇ ਲੋਨ ਕਰਾਉਣਾ ਹੋਵੇ ਹੋ ਜਾਂਦਾ ਜੀ?
ਹਾਂਜੀ,
ਟਰੈਕਟਰ ਦਾ ਇਹ ਬਹੁਤ ਨਜ਼ਾਰਾ, ਅੱਗੇ ਟੋਆ ਟਾ ਕੱਢਣਾ ਪੈਂਦਾ ਸੀ।
ਇਹ ਟੋਆ ਕੱਢਣਾ ਪੈਂਦਾ ਸੀ ਜਾਂ ਮਾੜੀ ਮੋਟੀ ਉੱਚੀ ਨੀਵੀਂ ਹੋ ਗਈ ਪੰਗਾ ਜਾਂ ਹੁਣ ਮੌਜ ਨਾਲ ਇਕੱਲਾ ਬੰਦਾ ਪਾ ਕੇ ਤੁਰ। ਕੀ ਹਾਲ ਆ ਵੀਰੇ? ਹੋਰ ਠੀਕ ਠਾਕ ਹੋ?
ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ ਵੀਰੇ।
ਅੱਛਾ ਵੀਰੇ, ਹੁਣ ਆਪਣੇ 24 ਮਾਡਲ 'ਚ ਕੀ ਫਰਕ ਪਾਇਆ ਆਪਾਂ ਅੱਗੇ ਨਾਲੋਂ ਮਸ਼ੀਨ ਦਾ?
ਇਹ 'ਚ ਵੀਰੇ ਜਿੰਨੀਆਂ ਵੀ ਇਹਦੀਆਂ ਪੁਲੀਆਂ ਨੇ, ਇਹ ਸਾਰੀਆਂ ਜੀ ਆਪਣਾ ਫੋਲਡਿੰਗ ਨੇ, ਮਤਲਬ ਕਿ ਨਾਬ ਟਾਈਪ ਵਗੈਰਾ ਕਰਤੀ ਸਾਰੀ, ਕੋਈ ਦਿੱਕਤ ਨਹੀਂ ਆਉਣੀ।
ਠੀਕ ਆ, ਠੀਕ ਆ, ਠੀਕ ਆ।
ਜਿਵੇਂ ਤਿੰਨ ਚੈਨਾਂ ਸੀਗੀਆਂ, ਚਾਰ ਚੈਨਾਂ ਕਰਤੀਆਂ ਜੀ ਅੱਗੇ
ਹਾਂਜੀ, ਆਪਣੇ ਫੀਡਰ ਵਾਲੀਆਂ ਜੀ।
ਫੀਟਰ ਦੀਆਂ ਜੀ। ਹਾਂਜੀ ਹਾਂਜੀ।
ਠੀਕ ਆ,
ਅਤੇ ਸਟੀਅਰਿੰਗ ਐਡਜਸਟੇਬਲ ਕਰਤਾ ਜੀ।
ਠੀਕ ਆ ਜੀ।
ਅਤੇ 66 ਇੰਚੀ ਸੀਪਾਂ ਨੇ ਇਹਦੀਆਂ ਜੀ।
ਅੱਛਾ, ਸੀਪਾਂ 66 ਇੰਚੀ ਕਰਤੀਆਂ, ਜਾਣੀ 57 ਤੋਂ ਹੁਣ 66 ਕਰਤੀਆਂ।
ਹਾਂਜੀ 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 ਹਾਂਜੀ, 57 ਤੋਂ 66 ਕਰਤੀਆਂ ਜੀ।
ਠੀਕ ਆ ਜੀ। ਹੁਣ ਤਾਂ ਫਿਰ ਬਹੁਤ ਉਹ ਹੋ ਗਿਆ ਹੋਊਗਾ ਜੀ, ਲੰਬੀ ਹੋ ਗਈ ਜਿਹੜੀ।
ਹਾਂਜੀ, ਬਹੁਤ ਲੰਮੀ ਹੋ ਗਈ ਜੀ। ਅਤੇ 1 ਫੁੱਟ ਜੀ ਜੋ ਇਹਦੀ ਆਪਣੀ ਚਾਸੀ ਆ, 1 ਫੁੱਟ ਜੀ ਲੰਮੀ ਕਰਤੀ ਇਹ, ਅਤੇ ਹਾਂਜੀ ਪਿੱਛੇ ਨੂੰ ਵਧਾਤੀ ਜੀ।
ਹਾਂਜੀ, ਅਸੀਂ ਅੱਗੇ ਨਾਲੋਂ ਵਧਾਤੀ। ਠੀਕ ਹੈ ਜੀ।
ਹਾਂਜੀ
ਤੇ ਸੀਪਾਂ ਵਾਲਾ ਕੰਮ ਤਾਂ ਫਿਰ ਬਹੁਤ ਉਹ ਕਰਤਾ ਜੀ ਹਨਾ।
ਹਾਂਜੀ ਹਾਂਜੀ ਵੀਰ ਜੀ।
ਸਟਾਹ ਵਾਕਰ ਪੰਜ ਹੀ ਨੇ ਹਨਾ ਜੀ?
ਪੰਜ ਜੀ।
ਠੀਕ ਹੈ।
ਹਾਂਜੀ।
ਇਹ ਜਿਹੜੇ ਪਹਿਲਾਂ ਸੇਬ ਆਉਣ ਲੱਗ ਗਏ ਸੀ ਵੀਰੇ, ਫਿਰ ਉਹਦਾ ਕੀ?
ਉਹ ਵੀਰੇ ਦਿੱਕਤ ਆਉਂਦੀ ਸੀਗੀ, ਹਲਕਾ ਸੀਗਾ।
ਹਾਂਜੀ
ਜਿਵੇਂ ਜਗ੍ਹਾ ਇਹਦੇ ਵਿੱਚ 51 ਇੰਚੀ ਆ ਜੀ, ਅਤੇ ਸਟਾਫ ਆਕਰਾਂ ਦਾ ਸਾਈਜ਼ ਘਟਾਤਾ ਸੀਗਾ ਜੀ, ਉਹ ਟੁੱਟਣ ਦੀ ਸ਼ਿਕਾਇਤ ਸੀਗੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਹਲਕਾ ਹੋ ਗਿਆ, ਇਸ ਕਰਕੇ ਦੁਬਾਰਾ ਪੰਜ ਕੀਤੇ ਨੇ ਜੀ।
ਪੰਜ ਕਰਤੇ ਜੀ।
ਹਾਂਜੀ ਹਾਂਜੀ
ਤੇ ਅੱਛਾ ਜੀ, ਹੁਣ ਜਿਵੇਂ ਆਪਣੇ ਇੰਜਣ ਲਾਲ ਹੀਨੋ ਬੰਦ ਹੋ ਗਏ ਜੀ?
ਹਾਂਜੀ। BS3 engine ਆਉਂਦਾ ਸੀਗਾ ਜੀ, 101 ਹਾਰਸ ਪਾਵਰ, ਉਹ ਜੀ ਪਿਛਲੇ ਸਾਲ ਬੰਦ ਹੋ ਗਿਆ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਅਤੇ BS4 engine ਆ ਜੀ, 137 ਹਾਰਸ ਪਾਵਰ, ਜਿਹੜਾ ਹੁਣ ਰੱਖ ਰਿਹਾ ਜੀ combine 'ਤੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹੁਣ ਜਿਹੜਾ ਰੱਖ ਕੇ ਦਿੱਤਾ ਮਸ਼ੀਨ ਤੇ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ,
137 ਹਾਰਸ ਪਾਵਰ ਜੋ ਐਸਰ ਦਾ ਇੰਜਣ ਆ ਜੀ, ਉਹ ਵੀ combine ਲਈ ਆ।
ਠੀਕ ਹੈ ਜੀ।
ਉਹ ਐਸਰ ਦਾ 137 ਹਾਰਸ ਪਾਵਰ ਆ BS4 ਦੇ ਵਿੱਚ।
ਉਹ ਆਪਾਂ ਵਰਤ ਜਿਹੜੇ ਐਸਰ ਵਾਲੇ ਨੇਗੇ, ਉਹ ਆਪਾਂ ਵਰਤੇ ਨੇ ਜੀ ਕੋਈ ਜਾਣੀ?
ਹਾਂਜੀ ਹਾਂਜੀ, ਧਰਿਆ ਜੀ ਇੰਜਣ, ਬਹੁਤ ਵਧੀਆ, ਦਿੱਕਤ ਨਹੀਂ ਜੀ ਕੋਈ।
ਠੀਕ ਹੈ ਜੀ। ਜਿਵੇਂ ਉਹ ਲਾਲ ਹੀਨੋ ਤੋਂ ਇਹਦਾ 137 ਹਾਰਸ ਪਾਵਰ ਹੋ ਗਿਆ ਜੀ, ਤੇ ਐਵਰੇਜ ਦਾ ਤਾਂ ਨਹੀਂ ਕੋਈ ਫਰਕ ਪਿਆ?
ਹਾਂਜੀ। ਨਹੀਂ ਜੀ ਨਹੀਂ, ਜੋ 137 ਹਾਰਸ ਪਾਵਰ ਐਸ਼ਰ ਵਾਲੇ ਨੇ, ਇਹ ਪਹਿਲਾਂ ਤੋਂ ਹੀ 137 ਹਾਰਸ ਪਾਵਰ ਆ ਜੀ, ਖਿਚਾਈ ਜ਼ਿਆਦਾ ਅਤੇ ਐਵਰੇਜ ਇਹਦੀ ਡੀਜ਼ਲ ਦੀ ਜ਼ਿਆਦਾ ਜੀ।
ਹਾਂਜੀ, ਠੀਕ ਠੀਕ ਹੈ ਜੀ। ਜ਼ਿਆਦੇ ਹੈ ਜੀ, ਵਾਢੀ ਵੀ ਜ਼ਿਆਦੇ ਆਹ।
ਹਾਂ, ਵਾਢੀ ਵੀ ਜ਼ਿਆਦਾ ਕਰਦਾ। ਹਾਂਜੀ।
ਜਿਹੜੇ ਐਕਟੀ ਚਲਾਏ ਨੇਗੇ, ਉਹਨਾਂ ਨੇ ਤਕਰੀਬਨ ਹਰੇਕ ਨੇ ਦੱਸਿਆ ਗਾ ਵੀ ਗਿੱਲੇ ਗੁੱਲੇ 'ਚ ਕੋਈ ਐ ਹੈ ਨਹੀਂ ਸੀਗਾ।
ਨਹੀਂ, ਕੋਈ ਦਿੱਕਤ ਨਹੀਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਜਿਵੇਂ ਆਪਣੇ ਤਾਂ ਗਾਇ ਡਰਮ ਆ ਜੀ, ਉਹਦੇ ਆਪਾਂ ਪੱਤੀ ਕਿਹੜੀ ਲਾਉਣੇ ਆ ਜੀ?
ਹਾਂਜੀ।
ਕੱਟ ਵਾਲੀ ਲਾਉਣੇ ਆ ਕਿ ਨਹੀਂ ਦੂਜੀ ਲਾਉਣੇ ਆ ਜੀ?
ਹਾਂ, ਉਹ ਵੀ ਜੀ ਸਟੀਲੀ ਲਾਉਂਦੇ ਆ ਅਤੇ ਕਾਟੇ ਕਾਟੇ ਲਾਉਂਦੇ ਆ ਜੀ ਉਹਦੇ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਠੀਕ, ਕੱਟ ਵਾਲੀ ਜੀ। ਠੀਕ ਹੈ ਜੀ। ਜਿਵੇਂ ਆਪਣੇ ਜੀ ਹੋ ਗਿਆ ਕਟਰ ਦੀ ਚਾਦਰ ਹੋ ਗਈ ਜੀ, ਇਹ ਆਪਾਂ ਕਿਹੜੀ ਵਰਤ ਰਹੇ ਹਾਂ ਜੀ?
ਹਾਂਜੀ। ਇਹ ਜੀ ਪਹਿਲਾਂ ਲੋਹੇ ਦੀ ਸੀਗੀ, ਹੁਣ ਸਟੀਲੀ ਕਰਤੀ ਜੀ ਇਸ ਵਾਰ।
ਹਾਂਜੀ। ਹੁਣ ਇਹ ਸਾਰੇ ਕਟਰ 'ਚ ਸਟੀਲੀ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹਦੀ ਤਾਂ ਕਸਾਈ ਫਿਰ ਹੈ ਹੀ ਨਹੀਂ ਜੀ, ਹੈ ਨਾ?
ਹਾਂਜੀ ਹਾਂਜੀ। ਨਹੀਂ ਜੀ, ਮਤਲਬ ਕਿ ਵੇਟ ਦਾ ਜੀ, ਜਿਵੇਂ ਪਹਿਲਾਂ ਆਪਾਂ ਫਰਸ਼ ਆ ਇਹਦਾ, ਇਹ ਸਾਰੇ 14 ਗੇਜ 'ਚੋਂ ਮਤਲਬ ਕਿ ਲਾ ਦਿੰਦੇ ਆ, ਜਾਂ ਹਲਕਾ ਲੱਗ ਜਾਂਦਾ, ਪਾੜ ਜਾਂਦਾ।
ਹਾਂਜੀ। ਠੀਕ ਹੈ ਜੀ।
ਜੇ ਮਤਲਬ ਕਿ ਜਿਹੜੀ ਚਾਦਰ ਆਪਣੀ ਪਹਿਲਾਂ ਲਾਉਂਦੇ ਸੀਗੇ, ਕਾਲੀ ਚਾਦਰ ਆਉਂਦੀ ਆ, ਲੋਹੇ ਵਾਲੀ ਕਹਿ ਲਓ, ਉਹ ਮਤਲਬ ਕਿ ਹੈਵੀ ਲਾਵਾਂਗੇ ਜੀ, ਕੋਈ ਦਿੱਕਤ ਉਹਨੂੰ ਵੀ ਨਹੀਂ ਹੈ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ
ਇੱਕ ਆਹ ਮੇਰੇ ਮਨਪਸੰਦ ਦੀ ਬਹੁਤ ਚੀਜ਼ ਲਾਈ ਆ ਤੁਸੀਂ, ਆਹ ਜਿਹੜੇ ਬਲੇਡ ਰਿਪਟਾਂ ਦੀ ਜਗ੍ਹਾ ਪੰਜ ਮੈਂ ਇੱਕ 10 ਨੰਬਰ ਦੀ ਚਾਬੀ ਚਾਹੀਦੀ ਹੈ, ਇੱਕ ਪੇਚਕਸ ਚਾਹੀਦਾ, ਹੈ ਨਾ ਜੀ?
ਹਾਂਜੀ ਹਾਂਜੀ। ਇਹ ਬਿਲਕੁਲ ਜੀ, ਇਹ ਕੋਈ ਦਿੱਕਤ ਨਹੀਂ ਜੀ। ਹਾਂਜੀ ਹਾਂਜੀ। ਇਹ ਜੀ ਵੈਸੇ ਵਧੀਆ ਜੀ, ਸੈੱਲ ਕਲੰਪ ਜਦੋਂ ਖਤਮ ਕੀਤਾ, ਇਹ 2017 ਦੇ ਵਿੱਚ ਜੀ ਆਪਾਂ ਨੇ ਮੋਟਰ ਸਿਸਟਮ ਕਰਤਾ ਸੀਗਾ।
ਹਾਂਜੀ। ਮੋਟਰ ਸਿਸਟਮ ਜੀ, ਹਾਂਜੀ।
ਹਾਂਜੀ ਹਾਂਜੀ। ਅਤੇ ਜਦੋਂ ਸਟਿੱਪ ਝੰਡਦਾ ਅਣਜਾਣ ਬੰਦਾ, ਉਹ ਵਿੰਗੀ ਟੇਢੀ ਹੋ ਜਾਂਦੀ ਹੈ ਜੀ, ਪੈਂਦੀ ਨਹੀਂ ਜੀ ਵਿੱਚ।
ਹਾਂਜੀ। ਹੋ ਜਾਂਦੀ ਹੈ ਜੀ, ਪੈਂਦੀ ਨਹੀਂ ਜੀ।
ਉਸ ਕਰਕੇ ਜੀ ਇਹ ਨਟ ਲਾਏ ਕੋਈ ਦਿੱਕਤ ਨਹੀਂ ਜੀ।
ਡੈਕ ਬਹੁਤ ਵਧੀਆ ਚੱਲਦੇ ਨੇ ਜੀ।
ਹਾਂਜੀ।
ਬਾਕੀ ਐਲੀਵੇਟਰ ਆਪਣੇ ਇਹ ਵੀ ਸਟੀਲ ਦੇ ਹੋ ਗਏ ਜੀ?
ਨਹੀਂ ਜੀ, ਇਹ ਵੀ ਲੋਹੇ ਦੇ ਆ ਜੀ, ਹੈਵੀ 'ਚ ਨੇ।
ਹੈਵੀ 'ਚ ਨੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਗੇਰੀ 5 ਹੋ ਗਈ ਜੀ।
ਗੇਅਰ 5 ਜੀ।
ਠੀਕ ਹੈ ਜੀ।
ਅਤੇ ਬਾਕੀ
ਡੀਜ਼ਲ ਟੈਂਕ ਕਿੰਨੇ ਲੀਟਰ ਦਾ ਜੀ?
ਇਹ ਹੈਗਾ ਜੀ 360 ਜੀ।
ਠੀਕ ਹੈ ਜੀ।
ਹਾਂਜੀ।
ਜਿਹੜੀ ਇੱਕ ਆਮ ਹੁਣ ਉਰੇ ਘੁੰਮਣ ਵਾਲੀ ਜਾਲੀ ਜੀ ਲਾਉਂਦੇ ਨੇ, ਆਪਾਂ ਨਹੀਂ ਲਾਉਂਦੇ ਜੀ ਉਹ?
ਵੈਸੇ ਜੀ ਲਾਈ ਆ ਜੀ, ਉਹ ਕੋਈ ਮਤਲਬ ਕਿ 100 ਦੇ ਵਿੱਚੋਂ ਜਿਵੇਂ 10% ਬੰਦੇ ਹਾਂਜੀ ਹਾਂਜੀ, ਬਾਕੀ 90% ਨਹੀਂ ਚਾਹੁੰਦੇ ਜੀ।
ਮੰਗਦੇ ਨੇ ਜੀ। ਠੀਕ ਹੈ ਜੀ।
ਅਤੇ ਇੰਜਣ ਗਰਮ ਹੁੰਦਾ, ਉਹਦੇ ਨਾਲ ਦਿੱਕਤ ਆਉਂਦੀ ਆ ਜੀ, ਖੋਲ੍ਹਣੀਆਂ ਪਈਆਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ, ਲਾਉਣੀਆਂ ਪੈ ਗਈਆਂ ਜੀ।
ਹਾਂ, ਬਿਲਕੁਲ ਲਾਈਆਂ ਹੀ ਨਹੀਂ ਜੀ।
ਠੀਕ ਹੈ, ਹੁਣ ਆਪਾਂ ਜਾਣੀ ਇਹੀ ਦਿੰਦੇ ਹਾਂ।
ਹਾਂਜੀ, ਇਹੀ ਲਾਉਂਦੇ ਆ ਜੀ। ਹਾਂ, ਇੱਕ ਸੀਜ਼ਨ ਲਾਈਆਂ ਸੀਗੀਆਂ, ਦੁਬਾਰਾ ਨਹੀਂ।
ਠੀਕ। ਠੀਕ ਹੈ ਜੀ।
ਇਹ ਹਰ combine ਨੂੰ ਦਿੱਕਤ ਆਉਂਦੀ ਆ ਜੀ।
ਤੇ ਠੀਕ ਹੈ, ਇੱਕ ਆਪਾਂ ਆਹ ਰੀਲ ਦੇ ਲਾਉਂਦੇ ਸੀ, ਕਵਰ ਲਾਉਣੇ ਆ, ਹਨਾ ਜੀ?
ਹਾਂਜੀ ਹਾਂਜੀ, ਇਹ ਲਾਉਂਦੇ ਆ ਜੀ ਕਵਰ।
ਠੀਕ ਹੈ, ਇਹਦੇ ਹਜੇ ਰਹਿੰਦਾ ਲਾਉਣ ਵਾਲਾ ਜੀ।
ਹਾਂਜੀ, ਇਹ ਲਾਉਣਾ ਜੀ। ਅਤੇ 6 ਪੈਪਾਂ ਨੇ, ਇਹ ਵੀ 20 ਦੇ ਵਿੱਚ ਕਰਤੀਆਂ ਸੀਗੀਆਂ।
ਠੀਕ ਹੈ ਜੀ।
ਹਾਂਜੀ, ਵਧੀਆ, ਮਤਲਬ ਕਿ ਜ਼ਿਆਦਾ ਖਿਚਾਈ ਆ।
ਠੀਕ ਹੈ ਜੀ।
ਅਤੇ ਔਗਰ ਵੀ ਜੀ ਪਹਿਲਾਂ ਜਿਵੇਂ 16 ਇੰਚ ਸੀਗਾ, ਅਤੇ ਹੁਣ ਅਗਲੇ ਸੀਜ਼ਨ ਤੋਂ 18।
ਹਾਂਜੀ। ਠੀਕ ਹੈ ਜੀ।
ਹਾਂਜੀ,
ਇਹ 16 ਵਾਲੇ ਦੇ ਆਪਣੇ ਬਲ ਵੀ ਵੱਡੇ ਲੱਗੇ ਨੇ ਜੀ, ਹਨਾ?
ਨਹੀਂ, ਉਹਦਾ ਕੋਈ ਫਾਇਦਾ ਨਹੀਂ ਜੀ, ਉਹ ਬਲ ਵਧਾਉਣ ਦਾ ਕੋਈ ਫਾਇਦਾ ਨਹੀਂ ਜੀ।
ਫਾਇਦਾ ਨਹੀਂ ਜੀ ਉਹਦਾ ਕੋਈ? ਠੀਕ ਹੈ ਜੀ।
ਹਾਂਜੀ ਹਾਂਜੀ। ਉਹ ਤਾਂ ਜਿਵੇਂ ਹੁਣ ਬਲ ਆ ਜੀ, ਜਿੰਨਾ ਉੱਚਾ ਕਰ ਦਾਂਗੇ ਉਨੀ ਇਹਦੀ ਮਜ਼ਬੂਤੀ ਘੱਟ ਜਾਣੀ ਹੈ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ। ਕਿਉਂ?
ਇੱਕ ਬ੍ਰਦਰ ਆਪਣੇ ਜਿਵੇਂ ਹੁਣ ਆਪਾਂ ਨਵੀਂ ਮਸ਼ੀਨ ਹੈ, ਜੇ ਕਿਸੇ ਬੰਦੇ ਨੇ ਲੋਨ ਕਰਾਉਣਾ ਹੋਵੇ, ਹੋ ਜਾਂਦਾ ਜੀ?
ਹਾਂਜੀ, ਬਿਲਕੁਲ ਜੀ।
ਕਿੰਨੇ ਪਰਸੈਂਟ ਜੀ?
ਉਹ 90% ਹੋ ਜਾਂਦਾ ਜੀ ਸਰਕਾਰੀ ਬੈਂਕ ਤੋਂ।
ਸਰਕਾਰੀ ਬੈਂਕ ਤੋਂ ਜੀ।
ਹਾਂਜੀ।
ਠੀਕ ਹੈ ਜੀ। ਤੇ ਇੱਕ ਨੰਬਰ ਦੱਸਿਓ ਵੀਰੇ ਆਪਣਾ ਕਿੰਨਾ ਹੈਗਾ?
ਆ ਹੈਗਾ ਜੀ 98729 ਜੀ, 18208।
ਹਾਂਜੀ।
ਹਾਂਜੀ, 98150 31890, ਦੋ ਨੰਬਰ।
ਠੀਕ ਹੈ ਜੀ। ਠੀਕ ਹੈ ਜੀ। ਤੁਹਾਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਵੀਰੇ, ਜਾਣਕਾਰੀ ਦੇਣ ਲਈ ਬਹੁਤ ਧੰਨਵਾਦ।
ਠੀਕ ਹੈ ਜੀ। ਹਾਂਜੀ।
ਕੁਲਵਿੰਦਰ, ਇੱਕ ਊਂ ਚਲਾਉਣ ਨੂੰ ਵੀ ਹਨਾ ਬੁੱਕਲ ਜਿਹੇ ਚ ਕਰਤਾ ਕੰਮ,
ਬੁੱਕਲ ਦਾ ਵੀਰੇ ਸਟੀਅਰਿੰਗ ਜੇ ਹੁਣ ਜਿੱਥੇ ਮਰਜ਼ੀ ਕਰ ਲਓ ਐਡਜਸਟਮੈਂਟ ਸਟੀਅਰਿੰਗ।
ਪਿੱਛੇ ਕਰ ਲਓ ਚਾਹੇ ਅੱਗੇ ਕਰ ਲਓ।
ਹਾਂ, ਆਦੇ ਜਿਵੇਂ ਜਿਹਦਾ ਢਿੱਡ ਦੀ ਪ੍ਰੋਬਲਮ ਸੀ, ਵੱਡਾ ਸੀ, ਬੈਠਿਆ ਨਹੀਂ ਜਾਂਦਾ ਸੀ, ਉਹਨੂੰ ਅੱਗੇ ਕਰ ਲਓ, ਜੇ ਪਤਲਾ ਬੰਦਾ ਇੱਧਰ ਕਰ ਲਓ।
ਹਾਂ, ਤੂੰ ਕਰ ਲਓ ਹਨਾ।
ਇੱਕ ਆ ਪੈਰ ਵਾਲੀ ਰੇਸ ਦੀ ਬਹੁਤ ਵਧੀਆ ਸਹੂਲਤ ਆ।
ਆਹ ਚੀਜ਼ ਬਹੁਤ ਵਧੀਆ ਸਹੂਲਤ ਹਨਾ ਹੁਣ ਤਾਂ।
ਬਹੁਤ ਵਧੀਆ ਸਹੂਲਤ ਆ ਵੀਰੇ ਇਹ।
ਠੀਕ।
ਰੋਡ ਤੇ ਇਹਦਾ ਬੜਾ ਨਜ਼ਾਰਾ।
ਹਾਂ, ਇਹਦੇ ਦਾ ਟੱਕ ਜਾਂ ਤਾਂ ਵੱਧ ਪੈ ਜਾਊਗਾ।
ਹਾਂ, ਇੱਧਰ ਬਾਂਹ ਥੱਕ ਜਾਂਦੀ ਇੱਧਰ, ਇੱਥੇ ਨਜ਼ਾਰਾ।
ਹਾਂ, ਇੱਥੇ ਹੁਣ ਮੌਜ ਨਾਲ ਬਹਿ ਕੇ ਦੱਬੀ ਜਾ, ਜਦੋਂ ਬ੍ਰੇਕ ਲਾਉਣ ਨੇ ਚੱਕ ਲਾ ਹਨਾ।
ਹਾਂ ਹਾਂ, ਇੱਕ ਆ ਲਾਈਟਾਂ ਦਾ ਬਹੁਤ ਵਧੀਆ ਕਰਿਆ ਇਹਨਾਂ ਨੇ, LED ਲਾਤੀਆਂ, ਨਹੀਂ ਬੱਲਬ ਬੁੱਲਬ ਸੌ ਸੌ ਜਿਹੇ ਰਹਿੰਦੇ।
ਇਹ ਤਾਂ ਖਰਾਬ ਹੁੰਦੀਆਂ ਨਹੀਂ ਹੋਣੀਆਂ।
ਨਾ ਨਾ, ਇਹ ਨਹੀਂ ਖਰਾਬ ਹੁੰਦੇ ਛੇਤੀ, ਚਾਨਣਾ ਵੀ ਬਹੁਤ ਜ਼ਿਆਦਾ ਇਹਨਾਂ ਦਾ।
ਠੀਕ ਆ।
ਹਾਂ, ਤੇ ਤੇਰਾ ਪੰਜ ਗੇਅਰ ਕਰਤੇ।
ਪੰਜ ਗੇਰੀ ਹੋ ਗਈ।
ਹਾਂਜੀ ਹਾਂ, ਤੇ ਵਧੀਆ।
ਆਹ ਮਾਸਟਰ ਸਿਲੰਡਰ ਕੱਲਾ ਕੱਲਾ ਕਰਤਾ, ਡਬਲ ਕਰਤਾ।
ਮਾਸਟਰ ਸਿਲੰਡਰ ਡਬਲ ਵੀਰੇ। ਹਾਂ, ਡਬਲ, ਵੱਡੇ ਤਵੇ vishal ਵਾਲੇ।
ਠੀਕ ਆ।
ਹਾਂ, ਸਾਰੀ ਬਹੁਤ ਸਹੂਲਤ ਕਰੀ ਆ। ਆਹ ਕੈਬਨ ਵੀ ਖੁੱਲ੍ਹਾ ਕਰਤਾ ਥੋੜ੍ਹਾ ਜਿਹਾ ਅੱਗੇ ਨੂੰ।
ਹਾਂ, ਅੱਗੇ ਨਾਲੋਂ ਵੱਧ ਆ। ਬਾਕੀ ਕਟਰ ਪਾਉਣ ਨੂੰ ਆ ਵੀ ਇਹ ਟੋਆ ਕੱਢਣਾ ਪੈਂਦਾ ਸੀ ਜਾਂ ਮਾੜੀ ਮੋਟੀ ਉੱਚੀ ਨੀਵੀਂ ਹੋ ਗਈ ਪੰਗਾ ਜਾਂ, ਹੁਣ ਮੌਜ ਨਾਲ ਕੱਲਾ ਬੰਦਾ ਪਾ ਕੇ ਤੁਰਦਾ ਬਣਦਾ ਹਨਾ।
ਆਹ ਕਾਟਰ ਦਾ ਇਹ ਬਹੁਤ ਨਜ਼ਾਰਾ, ਅੱਗੇ ਟੋਆ ਟਾਆ ਕੱਢਣਾ ਪੈਂਦਾ ਸੀ। ਹਾਂ, ਹਾਂਜੀ ਹਾਂ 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 ਕੱਲਾ ਬੰਦਾ ਆਰਾਮ ਨਾਲ ਪਾ ਲੈਂਦਾ ਜੀ, ਕੱਲਾ ਬੰਦਾ। ਤੇ ਪਹਿਲਾਂ ਨਾਲੋਂ ਤਾਂ ਬਹੁਤ ਸਹੂਲਤ ਕਰਤੀ। ਆਹ ਟੈਂਕ ਬੰਦ ਕਰਤਾ ਜਿਵੇਂ ਉੱਪਰ ਦੀ।
ਟੈਂਕ ਬੰਦ ਕਰ, ਆਹ ਸ਼ੀਸ਼ੇ ਦੋ ਲਾਤੇ।
ਹਾਂਜੀ, ਆਹ ਸ਼ੀਸ਼ੇ ਦੋ ਲਾਤੇ, ਇੱਥੋਂ ਦੀ ਦਾਣੇ ਉੱਪਰ ਦੀਆਂ ਗਲਾਵੇਂ 'ਚ ਪਈ ਜਾਂਦੇ ਨੇ ਨਹੀਂ ਅੱਗੇ ਐ ਤੜਕ ਤੜਕ।
ਠੀਕ ਹੈ। ਹਾਂ, ਅੱਗੇ ਕਦੇ ਇੱਧਰ ਡੁੱਲ ਗਏ, ਕਦੇ ਉੱਧਰ ਡੁੱਲ ਗਏ।
ਹਾਂ, ਜਮੇ ਹੀ ਬੰਦ ਆ। ਆਹ ਸ਼ੀਸ਼ਿਆਂ ਦਾ ਬਹੁਤ ਇੱਥੋਂ ਪਤਾ ਲੱਗ ਜਾਂਦਾ, ਇੱਧਰੋਂ ਉੱਧਰ ਨਾਲ ਲੱਗ ਗਏ ਦਾਣੇ, ਉੱਧਰ ਨਾਲ ਪਤਾ, ਇੱਧਰੋਂ ਇੱਧਰ।
ਚਾਹੇ ਇੱਧਰ ਹੈਲਪਰ ਖੜਾ, ਅੱਗੇ ਮੰਨ ਲਾ ਡਰਾਈਵਰ ਨੂੰ ਪਤਾ ਲੱਗਦਾ, ਹੁਣ ਚਾਹੇ ਹੈਲਪਰ ਨਾਲ ਖੜਾ ਗਾ ਉਹਨੂੰ ਪਤਾ ਲੱਗੀ ਜਾਂਦਾ ਹਨਾ।
ਹਾਂ, ਬਿਲਕੁਲ ਦੋਹਾਂ ਦਾ ਪਤਾ ਲੱਗਦਾ। ਵਧੀਆ ਸਹੂਲਤਾਂ, ਡੈਕ ਡੁੱਕ ਵੀ ਬਹੁਤ ਵਧੀਆ ਲਾ ਕੇ ਦਿੱਤਾ ਹੋਇਆ।
ਛਾਤਰੀ ਵਧੀਆ ਬਣਾਤੀ ਹਨਾ।
ਵਧੀਆ ਮਸ਼ੀਨ ਇਹਨਾਂ ਨੇ ਉਹਨਾਂ 150 combine ਕੱਢਣੀ ਐ ਮਸ਼ੀਨਾਂ, ਬਾਗੀਆਂ 90 ਕੰਬਾਈਨਾਂ ਚਲੀਆਂ ਗਈਆਂ।
ਐਗਤੀ। ਠੀਕ ਆ। ਆਪਣੀਆਂ ਕੈ ਕਰੀਆਂ ਵੀਆਂ ਨੇ?
ਆਪਣੀਆਂ ਚਾਰ ਜੀ, ਚਾਰ ਕੰਬਾਈਨਾਂ ਲਈਆਂ ਆਪਾਂ ਜੀ।
ਕੈ ਲੈ ਗਿਆ?
ਦੋ ਬਾਕੀਆਂ, ਦੋ ਰਹਿ ਗਈਆਂ ਜੀ।
ਦੋ ਰਹਿ ਗਈਆਂ।
ਹਾਂ, 21 ਤਰੀਕ ਨੂੰ ਕਹਿੰਦੇ ਨੇ ਬਾਬੂ, ਕਹਿੰਦਾ ਦੇ ਦਾਂਗੇ, ਇਕੱਠੇ ਹੀ ਦੇਊ ਕਹਿੰਦਾ ਹੁਣ ਵਾਲੀਆਂ।
ਠੀਕ ਆ। ਅੱਛਾ, ਦੋਨੇ ਇਕੱਠੀਆਂ ਹੀ ਦੇ ਦੂੰਗਾ।
ਹਾਂ ਵੀਰੇ, ਦੋਨੇ ਇਕੱਠੇ ਹੀ ਦੇਊਗਾ।
ਠੀਕ ਆ, ਚਲੋ ਵਧੀਆ।
ਹਾਂ, ਵਧੀਆ। ਹਾਂ, ਠੀਕ ਆ ਵੀਰੇ, ਓਕੇ ਓਕੇ ਵੀਰੇ।
ਹਾਂ, ਠੀਕ ਆ ਬ੍ਰਦਰ, ਓਕੇ।